ਜਨਾਨੀ ਦੇ ਇਸ ਲੱਛਣ ਨੂੰ ਦਿਖਾਉਣ ਨੂੰ ਦਿਲ ਤਾਂ ਨਹੀਂ ਕਰ ਰਿਹਾ ਸੀ, ਪਰ ਭੋਲਾ ਭਾਲਾ ਪਰਿਵਾਰ ਉਜਾੜ ਕੇ ਰੱਖਤਾ। ਵਿਆਹ ਵੇਲੇ ਦਾ ਸੀਨ ਹੋਣਾ ਤੇ ਜਿਹੜੇ ਕਹਿੰਦੇ ਨੇ ਫੋਟੋਆਂ ਹੋ ਰਹੀਆਂ ਹੁੰਦੀਆਂ, ਤੇ ਵੇਖੋ ਇਹਦੇ ਲੱਛਣ ਉਸ ਸਮੇਂ। ਕਹਿੰਦੇ ਨੇ ਜਦੋਂ ਇਹ ਜ਼ਰੂਰ ਸਾਰੇ ਪੱਲੇ ਬੰਨ੍ਹ ਲੈਣਾ ਚਾਹੀਦਾ ਸਾਨੂੰ, ਜਦੋਂ ਵਿਆਹ ਹੁੰਦਾ ਜਾਂ ਹੋਣਾ ਹੁੰਦਾ ਤਾਂ ਪਤਾ ਜ਼ਰੂਰ ਕਰਾ ਲੈਣਾ ਚਾਹੀਦਾ ਕਿ ਕਿਸ ਦਾ ਅੱਜ ਕੱਲ੍ਹ ਜੋ ਸਮਾਂ, ਜਿਸ ਤਰੀਕੇ ਦਾ ਅੱਜ ਕੱਲ੍ਹ ਸਮਾਂ ਚੱਲ ਰਿਹਾ, ਕਿਸੇ ਨਾਲ ਧੱਕਾ ਨਾ ਕਰੋ, ਚਾਹੇ ਉਹ ਕੁੜੀ ਹੈ ਚਾਹੇ ਉਹ ਮੁੰਡਾ ਹੈ। ਤੇ ਇਹ ਤਸਵੀਰ ਇੰਨੀ ਖਤਰਨਾਕ ਲੱਗ ਰਹੀ ਸੀ ਦੇਖਣ ਨੂੰ ਵੀ, ਜਦੋਂ ਅਸੀਂ ਦੇਖੇ ਪੋਸਟ ਕਰਦੇ ਇਸ ਜਨਾਨੀ ਨੂੰ, ਤੇ ਇਸ ਜਨਾਨੀ ਨੇ ਭੋਲਾ ਭਾਲਾ ਜਿਹੜਾ ਟੱਬਰ ਹੈ ਉਹ ਉਜਾੜ ਕੇ ਰੱਖ ਦਿੱਤਾ। ਬਹੁਤ ਭਲਾ ਮਾਨਸ ਟੱਬਰ, ਕਹਿੰਦੇ ਨੇ ਘਰੇ ਹਮੇਸ਼ਾ ਪਾਠ ਪੂਜਾ ਕਰਦੇ ਸੀ, ਤੇ ਜਨਾਨੀ ਵੇਖੋ ਕਿਹੜੇ ਪਹਿਲੇ ਦਿਨ ਤਾਂ ਅਜਿਹਾ ਹੁੰਦਾ ਜਦੋਂ ਫੇਰੇ ਹੁੰਦੇ ਨੇ ਤਾਂ ਜਨਾਨੀ ਸਿਰ ਉੱਪਰ ਚੱਕ ਕੇ ਨਹੀਂ ਦੇਖਦੀ, ਜਿਹੜੀ ਅਸੀਂ ਕਹਿ ਦਈਏ ਨਾ ਜਿਸ ਦੇ ਸੰਸਕਾਰ ਜਾਂ ਅਸੀਂ ਕਹੀਏ ਬੜੀ ਇੱਜ਼ਤ ਜਿਸ ਨੂੰ ਆਪਦੇ ਆਪ 'ਚ ਮਹਿਸੂਸ ਹੁੰਦਾ, ਤਾਂ ਉਹ ਸਿਰ ਉੱਪਰ ਨਹੀਂ ਕਰਕੇ ਦੇਖਦੀ। ਅਗਰ ਉਸਨੂੰ ਨੱਚਣ ਨੂੰ ਕਹਿ ਦਿੰਦੇ ਤਾਂ ਉਹ ਥੋੜ੍ਹਾ ਬਹੁਤਾ ਨੱਚ ਲੈਂਦੀਆਂ ਨੇ ਤੇ ਥੋੜ੍ਹਾ ਬਹੁਤਾ ਚਲੋ, ਪਰ ਆਹ ਵੇਖੋ, ਉਹ ਜਿਵੇਂ ਸਮਾਂ ਪੈਂਦਾ ਨਾ, ਸਮੇਂ ਮੁਤਾਬਕ ਹੀ ਸਾਰਾ ਕੁਝ ਸਾਹਮਣੇ ਆਉਂਦਾ, ਤਾਂ ਫਿਰ ਜਿਹੜੀਆਂ ਚੀਜ਼ਾਂ ਨੇ ਉਹ ਜ਼ਰੂਰ ਸਾਨੂੰ ਚੁੱਭਦੀਆਂ ਨੇ। ਤੇ ਸਟਾਈਲ ਵੇਖੋ ਇਸ ਜਨਾਨੀ ਦਾ, ਥੱਲੇ ਜਿਹੜੀ ਵੀਡੀਓ ਚੱਲ ਰਹੀਆਂ ਨੇ, ਕੰਮ ਹੀ ਉਸਦਾ ਰੀਲਾਂ ਬਣਾਉਣਾ ਸਾਰਾ ਦਿਨ। ਉਹ ਬਾਈ ਵਿਚਾਰਾ ਸਾਰਾ ਦਿਨ ਜਿਹੜੀ ਨੌਕਰੀ ਕਰਦਾ ਸੀ, ਉਸ ਨੌਕਰੀ 'ਚ ਵਿਅਸਤ ਰਹਿੰਦਾ ਸੀ, ਕਹਿੰਦੇ ਇਹਦੇ ਸ਼ੌਂਕ ਪੁਗਾਉਂਦਾ ਰਹਿੰਦਾ ਸੀ। ਚਲੋ ਮਾਲਕ ਨੇ ਜਿੰਨੇ ਕਹਿੰਦੇ ਨੇ ਅੱਜ ਪਰਿਵਾਰ ਉਜਾੜ ਕੇ ਰੱਖਤਾ, ਤੇ ਹੁਣ ਲੋਕ ਜਿਹੜੇ ਲਾਹਨਤਾਂ ਪਾ ਰਹੇ ਨੇ ਤੇ ਵੱਧ ਤੋਂ ਵੱਧ ਜਿਹੜੇ ਲੋਕ ਨੇ ਸਜ਼ਾ ਦੀ ਮੰਗ ਕਰ ਰਹੇ ਨੇ ਕਿ ਅਜਿਹੀ ਜਨਾਨੀ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ। ਸੋ ਤੁਸੀਂ ਵੀ ਆਪਣਾ ਜਿਹੜਾ ਕਮੈਂਟ ਜ਼ਰੂਰ ਸਾਂਝਾ ਕਰੋ ਕਿ ਵਿਆਹ ਵਾਲੇ ਦਿਨ ਕੋਈ ਵੀ ਲੇਡੀਜ਼ ਜਾਂ ਕੋਈ ਇੰਨਾ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਜਿਹੜੇ ਕਹਿੰਦੇ ਨੇ ਆਵੇ ਤੋਂ ਬਾਹਰ।